ਇਸ ਕਰਕੇ ਜਪੁ ਜੀ ਦੀਆਂ ਜੋ ਪੌੜੀਆਂ ਨੇ, ਜੋ ਮਹਿਮਾ ਅਸਾਂ ਲਿਖੀ ਹੈ, ਉਹਨੂੰ ਉਹਦੀ ਉਸ ਕਾਰਜ ਲਈ ਪੜ੍ਹੇ, ਗੁਰੂ ਨਾਲ ਪ੍ਰੀਤੀ ਧਾਰਨ ਕਰੇ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, Giani ਮਹਿਮਾ ਦੀ ਪੌੜੀ ਦਾ ਇਸ਼ਾਰਾ ਜਨਮ ਸਾਖੀ ਦੀ ਇਸ ਪੌੜੀ ਵੱਲ ਵੀ ਦੱਸਦੇ ਨੇ ਕਿ ਇਹ ਜਪ ਕਰਤੇ ਪੁਰਖ ਕਾ, ਇਹ ਕਰਤੇ ਪੁਰਖ ਦਾ ਜਪ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਪੁ ਜੀ ਸਾਹਿਬ ਦੇ ਪਾਠ ਨਾਲ ਪ੍ਰੇਮ ਵੱਧਦਾ ਪਰਮੇਸ਼ਰ ਨਾਲ।
ਨਿਹਚਾ ਜਾਂ ਕਾ ਗੁਰਨ ਮੈਂ ਹੋਏ ਸਫਲ ਤੇ ਰੀਤ।
ਕਹਿੰਦੇ ਜਿਨ੍ਹਾਂ ਦਾ ਗੁਰਾਂ ਦੇ ਵਿੱਚ ਨਿਸ਼ਚਾ ਹੈ ਨਾ, ਉਹਨਾਂ ਦਾ ਸਾਰਾ ਕੁਝ ਸਫਲਾ ਹੋਣਾ। ਇੱਕ ਗੱਲ ਪਹਿਲਾਂ ਨੋਟ ਕਰ ਲਓ, ਜੇ ਤੁਹਾਡਾ ਭਰੋਸਾ ਹੀ ਨਹੀਂ ਹੈ ਫੇਰ ਨਾ ਸ਼ੁਰੂ ਕਰਿਓ ਕੁਛ, ਕੀ ਫਾਇਦਾ ਦੋ ਚਿੱਤੀ ਰੱਖ ਕੇ। ਜੇ ਪੂਰਾ ਭਰੋਸਾ ਕਰ ਲਓਗੇ ਤਾਂ ਤੁਹਾਡਾ ਸਾਰਾ ਹੀ ਕਾਰਜ ਰਾਸ ਆ ਜਾਣਾ। ਭਰੋਸੇ ਤੋਂ ਬਿਨਾਂ ਨਾ ਚੱਲਿਓ, ਕੋਈ ਮਨ ਦੇ ਅੰਦਰ ਐਸਾ ਨਹੀਂ ਲਿਆਉਣਾ ਕਿ ਪਤਾ ਨਹੀਂ ਹੁੰਦਾ ਕਿ ਨਹੀਂ ਹੁੰਦਾ, ਫੇਰ ਤਾਂ ਕੱਚੀ ਗੱਲ ਹੋ ਗਈ। ਇਸ ਕਰਕੇ ਪੂਰਾ ਭਰੋਸਾ ਕਰਕੇ ਪਿਆਰ ਨਾਲ ਸਤਿਕਾਰ ਨਾਲ ਜਪੁ ਜੀ ਸਾਹਿਬ ਦੇ ਦੇਖੋ ਮਹਾਰਾਜ ਨੇ ਕਿਹਾ 10 ਪਾਠ ਜ਼ਰੂਰ ਕਰਿਆ ਕਰੋ, 20 ਕਰਿਆ, ਜਿਹਨੇ ਜ਼ਿਆਦਾ ਕਰ ਲਓ ਇਹ ਘੱਟੋ ਘੱਟ 10 ਤਾਂ ਲਾਏ ਲਾਏ ਨੇ ਆਪਾਂ ਨੂੰ, 20 ਕਰ ਲਓ, 30 ਕਰ ਲਓ। ਬਾਰ-ਬਾਰ ਜਪੁ ਜੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ ਕੀ ਹੁੰਦਾ, ਮਨ ਦੀ ਮੈਲ ਉਤਰਨ ਲੱਗ ਪੈਂਦੀ ਹੈ। ਬ੍ਰਹਮ ਗਿਆਨ ਦੀ ਦਾਤ ਲਈ ਜਪੁ ਜੀ ਸਾਹਿਬ ਉਚਾਰਨ ਕੀਤਾ ਮਹਾਰਾਜ ਜੀ ਨੇ। ਸਾਰੇ ਬ੍ਰਹਮ ਗਿਆਨੀਆਂ ਨੇ ਬੜੇ ਬੜੇ ਪਾਠ ਕੀਤੇ ਨੇ। ਇਸ ਕਰਕੇ ਬਾਬਾ ਅਤਰ Singh Ji ਮਸਤੂਆਣੇ ਵਾਲੇ 250 ਜਪੁ ਜੀ ਸਾਹਿਬ ਰੋਜ਼ ਪੜ੍ਹਦੇ ਸੀ। ਉਹ ਬਹੁਤ ਮਹਾਤਮਾ 150, ਕੋਈ 100 ਪਾਠ, 100 ਤੋਂ ਘੱਟ ਤਾਂ ਕਿਸੇ ਬ੍ਰਹਮ ਗਿਆਨੀ ਨੇ ਕੀਤਾ ਹੀ ਨਹੀਂ ਇਹਦਾ ਪਾਠ। ਸਵੇਰ ਤੋਂ ਲੈ ਕੇ ਰਾਤ ਤੱਕ ਜਪੁ ਜੀ ਸਾਹਿਬ ਦੇ ਪਾਠ ਕਰੀ ਜਾਓ, ਕਰੀ ਜਾਓ, ਆਪਣੇ ਆਪ ਹੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨੀ ਵੱਡੀ ਪ੍ਰਾਪਤੀ ਹੋ ਗਈ ਮੈਨੂੰ। ਤਾਂ ਮਹਾਰਾਜ ਨੇ ਬਖਸ਼ਿਸ਼ ਕੀਤੀ। ਜਪੁ ਜੀ ਸਾਹਿਬ ਦਾ ਮਹਾਤਮ ਅੱਗੇ ਕੱਲ੍ਹ ਨੂੰ ਸ਼ਰਵਣ ਕਰਾਂਗੇ। ਆਓ ਪਿਆਰ ਸਤਿਕਾਰ ਨਾਲ ਕਿੰਨਾ ਗੁਰਾਂ ਨੇ ਆਪਾਂ ਨੂੰ ਉਪਦੇਸ਼ ਕਰ ਦਿੱਤਾ। ਇੰਨਾ ਉਪਦੇਸ਼ ਕੋਈ ਨਹੀਂ ਦੇ ਸਕਦਾ ਜਿੰਨਾ ਉਪਦੇਸ਼ ਗੁਰੂ ਸਾਹਿਬ ਦਿੰਦੇ ਨੇ। ਇਸ ਕਰਕੇ ਆਪਾਂ ਗੁਰਾਂ ਦੇ ਉਪਦੇਸ਼ ਨੂੰ ਮੰਨੀਏ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਜਿਹੜੀਆਂ ਇਹ ਜਪੁ ਜੀ ਸਾਹਿਬ ਦੇ ਮਹਾਤਮ ਦੀਆਂ ਸੀਡੀਜ਼ ਪ੍ਰਾਪਤ ਹੋਈਆਂ ਨੇ, ਇਹ ਸੀਡੀਜ਼ ਆਪ ਜੀ ਤੱਕ ਪਹੁੰਚੀਆਂ ਨੇ। ਇਹਦੇ ਵਿੱਚ ਜਪੁ ਜੀ ਸਾਹਿਬ ਦਾ ਮਹਾਤਮ ਹੈ। ਤਾਂ ਇਹਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਸੀਡੀਜ਼ ਜਿਹੜੀਆਂ ਤਿਆਰ ਕੀਤੀਆਂ ਨੇ ਗੁਰਮੁਖ ਪਿਆਰਿਆਂ ਨੇ ਡਾਇਲਸ ਟੈਕਸਸ ਤੋਂ। ਸੋ ਉਹਨਾਂ ਦਾ ਨੰਬਰ ਵੀ ਫੋਨ ਦਾ ਸਾਰੀਆਂ ਸੰਗਤਾਂ ਨੂੰ ਮਿਲਿਆ ਹੋਇਆ, ਜਿਨ੍ਹਾਂ ਦਾ ਫੋਨ ਨੰਬਰ ਹੈ 9724965496। ਤਾਂ ਸੀਡੀ ਦੇ ਉੱਪਰ ਨੰਬਰ ਵੀ ਆ। ਤਾਂ ਉਹਨਾਂ ਨੇ ਬੜਾ ਉੱਦਮ ਕੀਤਾ ਸਾਧ ਸੰਗਤ ਜੀ, ਜੋ 70 ਘੰਟੇ ਦਾ ਸਹਿਜ ਪਾਠ ਭਾਈ ਬਲਵੀਰ Singh ਸਿੱਦਕੀ ਦਿੱਲੀ ਵਾਲੇ ਨੇ ਭਰਿਆ ਸੀ, ਉਹ ਇਹਨਾਂ ਨੇ 2 ਸੀਰੀਜ਼ ਬਣਾਈਆਂ ਨੇ MP3। ਤੋ ਇਸੇ ਤਰ੍ਹਾਂ ਹੀ ਸੰਤ ਬਾਬਾ ਕਿਰਪਾਲ Singh Ji ਖਾਲਸਾ ਭਿੰਡਰਾਂ ਵਾਲਿਆਂ ਦਾ 40 ਘੰਟੇ ਦੀ ਜਿਹੜੀ ਕਥਾ ਸੀ, ਉਹ ਇੱਕ ਸੀਡੀ ਵਿੱਚ ਇਹਨਾਂ ਨੇ ਭਰੀ ਹੈ। ਅਤੇ 32 ਘੰਟੇ ਦੇ ਵਿੱਚ ਸੰਤ ਜਰਨੈਲ Singh Ji ਖਾਲਸਾ ਦੀ ਕਥਾ ਇੱਕ ਸੀਡੀਜ਼ ਬਣਾਈ ਹੈ ਉਹਦੀ। ਅਤੇ 7 ਘੰਟੇ ਜਿਹੜੀ ਬਣਾਈ ਸਿਮਰਨ ਦੀ ਸੀਡੀ, ਉਹਦੇ ਵਿੱਚ ਬਾਕੀ ਜਿਹੜਾ ਸਮਾਂ ਬਚਿਆ 7 ਘੰਟੇ ਸਿਮਰਨ ਭਰਿਆ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜਿਹੜੀਆਂ ਜਪੁ ਜੀ ਸਾਹਿਬ ਦੀਆਂ 35 ਕੈਸਟਾਂ ਸੀ ਕਥਾ ਦੀਆਂ, 35 ਘੰਟੇ ਦੀ ਕਥਾ ਸੀ, ਉਹਦੀ ਇੱਕ ਸੀਡੀ ਬਣਾਈ ਹੈ MP3। ਇਸੇ ਤਰ੍ਹਾਂ ਹੀ ਸੁਖਮਨੀ ਸਾਹਿਬ ਦੀਆਂ 32 ਜਿਹੜੀਆਂ ਕੈਸਟਾਂ ਸੀ 32 ਘੰਟੇ ਦੀਆਂ, ਉਹਦੀ ਵੀ ਇੱਕ ਸੀਡੀ ਬਣਾਈ ਹੈ। ਅਤੇ ਬੇਅੰਤ ਕਥਾ ਜਾਪ ਸਾਹਿਬ ਦੀ ਕਥਾ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਰਹਿਰਾਸ, ਕੀਰਤਨ ਸੋਹਿਲਾ ਅਤੇ ਨਾਲ ਨਾਲ 52 ਅੱਖਰੀ ਦੱਖਣੀ ਓੰਕਾਰ ਆਸਾ ਦੀ ਵਾਰ ਅਤੇ ਸੂਰਜ ਪ੍ਰਕਾਸ਼ ਦੇ ਵਿੱਚੋਂ ਹੋਰ ਬਹੁਤ ਸਾਰੀ ਕਥਾ ਜਿਹੜੀ ਆ, ਮੁਕਤੀਨਾਮਾ ਆਦਿਕ, ਇਹ ਸਾਰੀਆਂ ਕਥਾਵਾਂ ਜਿਹੜੀਆਂ ਨੇ ਮਹਾਰਾਜ ਦੀ ਕਿਰਪਾ ਨਾਲ ਇਹ ਸੀਰੀਜ਼ ਬਣਾਈਆਂ ਨੇ। ਲਗਭਗ 360 ਘੰਟੇ ਦੀ ਜਿਹੜੀ ਸਾਰੀ ਕਥਾ ਕੁੱਲ ਅਤੇ ਪਾਠ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਤੇ ਮਹਾਂਪੁਰਸ਼ਾਂ ਦੀ ਕਥਾ ਹੈ। ਇਹ 360 ਘੰਟੇ ਦੀ ਜਿਹੜੀ ਸਾਰੀ ਸੀਰੀਜ਼ ਹੈ, 10 ਸੀਰੀਜ਼ ਦੇ ਵਿੱਚ ਤਿਆਰ ਕੀਤੀਆਂ ਨੇ। ਸੋ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 15-16 ਘੰਟੇ ਦਾ ਕੀਰਤਨ ਵੀ ਵਿੱਚ ਭਰਿਆ ਅਤੇ ਇਹਦਾ ਸਾਰੀ ਸੰਗਤ ਨੂੰ ਬਹੁਤ ਲਾਭ ਪਹੁੰਚੇਗਾ, ਕਿਉਂਕਿ 400 ਸੀਡੀ ਖਰੀਦਣੀ ਹੋਵੇ ਤਾਂ ਬਹੁਤ ਸਾਰਾ ਖਰਚਾ ਆਉਂਦਾ। ਇਹ ਕੇਵਲ 10 ਸੀਡੀ ਤਿਆਰ ਕੀਤੀਆਂ MP3, ਜਿਹਦੇ ਵਿੱਚ ਆਪਾਂ ਨੂੰ ਲਗਭਗ ਹੁਣ 360 ਘੰਟੇ ਦਾ ਸ੍ਰੀ ਸਹਿਜ ਪਾਠ ਅਤੇ ਇਹਦੇ ਨਾਲ ਨਾਲ ਕਥਾ, ਨਾਲ ਕੀਰਤਨ, ਮਹਾਂਪੁਰਸ਼ਾਂ ਦੀ ਕਥਾ ਅਤੇ ਹੋਰ ਸਾਰੀਆਂ ਬਾਣੀਆਂ ਜਿੰਨੀਆਂ ਮਹਿੰਗੀਆਂ ਬਾਣੀਆਂ ਸੀ ਉਹਨਾਂ ਦੀ ਕਥਾ ਅਤੇ ਸੂਰਜ ਪ੍ਰਕਾਸ਼ ਵਿੱਚੋਂ ਵੀ ਦਸਮ ਪਾਤਸ਼ਾਹ ਦੀ ਕਥਾ ਭਰੀ ਜਾਵੇਗੀ ਵਿੱਚ। ਸੋ ਇਹਦੇ ਨਾਲ ਨਾਲ ਪਹਿਲੇ ਪਾਤਸ਼ਾਹ ਦੀ ਜਿੰਨੀ ਕਥਾ ਆਪ ਜੀ ਤੱਕ ਪਹੁੰਚੇਗੀ, ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਫਿਰ ਜਿਹੜਾ ਸਹਿਜ ਪਾਠ ਹੈ ਸੰਥਿਆ ਸਮੇਤ ਕਰਾਵਾਂਗੇ ਅਤੇ ਇਹਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲੜੀਵਾਰ ਕਥਾ ਤੇ ਇਸੇ ਤਰ੍ਹਾਂ ਹੀ ਸੂਰਜ ਪ੍ਰਕਾਸ਼ ਦੀ ਸਾਰੀ ਕਥਾ ਸੰਗਤਾਂ ਤੱਕ ਪਹੁੰਚੇਗੀ। ਆਪ ਜੀ ਇੰਨਾ ਉੱਦਮ ਕਰੋ ਕਿ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਵਿੱਚ ਜਾਂ ਹੋਰਨਾਂ ਦੇਸ਼ਾਂ ਵਿੱਚ ਜਿੱਥੇ ਵੀ ਰਿਸ਼ਤੇਦਾਰ ਆਪਦੇ ਬੈਠੇ ਨੇ, ਉਹਨਾਂ ਤੱਕ ਵੀ ਇਹ ਸੀਰੀਜ਼ ਪਹੁੰਚਾਓ। ਵੱਧ ਤੋਂ ਵੱਧ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦਾ ਗਿਆਨ ਪ੍ਰਾਪਤ ਹੋਵੇ, ਜਿਹਦੇ ਨਾਲ ਸਾਰੀਆਂ ਸੰਗਤਾਂ ਦਾ ਭਲਾ ਹੋਵੇ ਅਤੇ ਸਾਰੀਆਂ ਸੰਗਤਾਂ ਦਾ ਧਿਆਨ ਗੁਰੂ ਗ੍ਰੰਥ ਸਾਹਿਬ ਵੱਲ ਹੋਵੇ ਅਤੇ ਸਿੱਖੀ ਕਮਾਉਣ ਵਿੱਚ ਸਾਰੀਆਂ ਸੰਗਤਾਂ ਲੱਗਣ। ਅਤੇ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜਿਵੇਂ ਨਿਊਯਾਰਕ ਦੇ ਵਿੱਚ ਵੀ Singh ਬੈਠੇ ਉੱਦਮ ਕਰ ਰਹੇ ਨੇ, ਕੈਲੀਫੋਰਨੀਆ ਵਿੱਚ ਵੀ ਉੱਦਮ ਕਰ ਰਹੇ ਨੇ, ਕੁਵੈਤ ਵਿੱਚ ਵੀ, ਹਾਲੈਂਡ ਦੇ ਵਿੱਚ, ਕੈਨੇਡਾ ਵਿੱਚ ਬਹੁਤ ਸਾਰੀਆਂ ਸੰਗਤਾਂ ਉੱਦਮ ਕਰ ਰਹੀਆਂ, ਆਸਟ੍ਰੇਲੀਆ ਵਿੱਚ ਵੀ ਸੰਗਤਾਂ ਉੱਦਮ ਕਰ ਰਹੀਆਂ, ਹਾਲੈਂਡ ਦੇ ਵਿੱਚ ਵੀ ਉੱਦਮ ਕਰ ਰਹੀਆਂ ਨੇ। ਹੋਰ ਦੇਸ਼ਾਂ ਦੇ ਕਿੰਨਾ ਕਿੰਨਾ ਨਾਮ ਲਈਏ, ਮਲੇਸ਼ੀਆ ਵਿੱਚ ਵੀ ਬਹੁਤ ਸਾਰੀ ਸੰਗਤ ਜਿਹੜੀ ਉੱਦਮ ਕਰ ਰਹੀ ਹੈ ਇਸ ਪ੍ਰਚਾਰ ਵਾਸਤੇ, ਤਾਂ ਕਿ ਸੰਗਤ ਕੋਲੇ ਜਿਹੜੀ ਗੁਰਬਾਣੀ ਦੀ ਸ਼ੁੱਧ ਸੰਥਿਆ ਅਤੇ ਸਹੀ ਢੰਗ ਦੇ ਵਿੱਚ ਸਹੀ ਅਰਥ ਪਹੁੰਚ ਸਕਣ। ਜਪੁ ਜੀ ਸਾਹਿਬ ਦਾ ਮਹਾਤਮ ਜਿੱਥੇ ਆਪ ਜੀ ਤੱਕ ਪਹੁੰਚਿਆ, ਉੱਥੇ ਵਾਹਿਗੁਰੂ ਗੁਰਮੰਤਰ ਹੈ। ਇਹ ਕੈਸਟਾਂ ਜਿਹੜੀਆਂ ਭਾਈ ਗੁਰਦਾਸ ਜੀ ਨਾਲ ਪੰਡਤਾਂ ਦੀ ਚਰਚਾ ਹੋਈ ਸੀ ਕਾਸ਼ੀ ਦੇ ਵਿੱਚ, ਉਹਦੀਆਂ ਵੀ 3 ਸੀਡੀਜ਼ ਬਣਾ ਕੇ ਭੇਜੀਆਂ ਸਨ, ਉਹਨਾਂ ਗੁਰਮੁਖਾਂ ਨੇ ਵਿੱਚ ਪਾਈਆਂ ਨੇ। $10 ਦੇ ਵਿੱਚ 10 ਸੀਡੀਜ਼ ਦਾ ਮਿਲਣਾ ਅਤੇ ਉਹਨਾਂ ਵਿੱਚ ਅੱਗੇ 400 ਜਾਂ 350 ਸੀਡੀ ਜਿਹੜੀਆਂ ਨੇ 400 ਤੱਕ ਚਲੀਆਂ ਜਾਣਗੀਆਂ। ਤਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਸੀਡੀਜ਼ ਦਾ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਸੇਵਾ ਹੈ, ਉਹ ਸੇਵਾ ਦੇ ਨਾਂ ਤੇ ਹੀ ਇਹ ਸਾਰੀਆਂ ਸੰਗਤਾਂ ਸੇਵਾ ਕਰ ਰਹੀਆਂ ਨੇ। ਜਿਵੇਂ ਡੈਲਸ ਵਾਲੇ ਸਾਰੇ Singh ਰਲ ਮਿਲ ਕੇ 15-20 ਜਾਣੇ ਆਪੋ ਆਪਣਾ ਕਿਰਾਇਆ ਖਰਚ ਕੇ ਥਾਂ ਥਾਂ ਦੇ ਉੱਤੇ ਪੰਥ ਦੀ ਸੇਵਾ, ਗੁਰਬਾਣੀ ਦੀ ਸੇਵਾ ਕਰਨ ਹੇਤੀ ਜਾਂਦੇ ਨੇ। ਜਿਨ੍ਹਾਂ ਦਾ ਫੋਨ ਨੰਬਰ ਹੈ 9724965496 ਤੇ ਸਾਰੀਆਂ ਕੈਸਟਾਂ ਦੇ ਉੱਪਰ ਫੋਨ ਵੀ ਲਿਖੇ ਹੋਏ ਨੇ, ਫੋਨ ਨੰਬਰ, ਅਤੇ ਦਾਸ ਦਾ ਵੀ ਫੋਨ ਨੰਬਰ ਲਿਖਿਆ ਹੋਇਆ। ਜੇ ਕਦੇ ਕੋਈ ਸ਼ੱਕ ਹੋਵੇ ਜਾਂ ਕੋਈ ਸ਼ੰਕਾ ਪੈਦਾ ਹੋ ਜਾਂਦੀ ਹੈ, ਉਹ ਵੀ ਪੁੱਛ ਸਕਦੇ ਹੋ। ਅਤੇ ਹਿੰਦੁਸਤਾਨ ਦੇ ਵਿੱਚ ਵੀ, ਪੰਜਾਬ ਦੇ ਵਿੱਚ ਭਾਈ ਚਤਰ Singh, ਜੀਵਨ Singh Ji ਅੰਮ੍ਰਿਤਸਰ ਵਾਲੇ, ਉਹ ਵੀ ਇਹ ਸੀਡੀ ਤਿਆਰ ਕਰਕੇ ਸੰਗਤਾਂ ਤੱਕ ਪਹੁੰਚਾ ਰਹੇ ਨੇ। ਤੋ ਜੇ ਆਪ ਜੀ ਸੀਡੀਆਂ ਇੱਥੇ ਇੰਡੀਆ ਭੇਜ ਸਕਦੇ ਹੋ ਆਪਣੇ ਪਰਿਵਾਰਾਂ ਦੇ ਵਿੱਚ ਤਾਂ ਭੇਜ ਸਕਦੇ ਹੋ, ਠੀਕ ਹੈ, ਨਹੀਂ ਤਾਂ ਸਾਰੀਆਂ ਸੰਗਤਾਂ ਨੂੰ ਚਿੱਠੀਆਂ ਪਾ ਕੇ ਕਹੋ ਕਿ ਚਤਰ Singh, ਜੀਵਨ Singh ਉਹਨਾਂ ਤੋਂ ਜਾਂ ਹੋਰਨਾਂ ਥਾਂ ਜਿੱਥੋਂ ਵੀ ਸੀਡੀਜ਼ ਪ੍ਰਾਪਤ ਹੁੰਦੀਆਂ ਨੇ। ਇਸ ਤਰ੍ਹਾਂ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਲਾਹਾ ਉਠਾਓ। ਤੋਂ 10 ਸੀਡੀਜ਼ ਦੇ ਵਿੱਚ MP3 ਬਣਾ ਕੇ ਸਾਰੀਆਂ ਸੰਗਤਾਂ ਤੱਕ ਇਹ ਸੁਨੇਹਾ ਪਹੁੰਚਾਇਆ। ਘਰ ਘਰ ਦੇ ਵਿੱਚ ਗੁਰਬਾਣੀ ਦਾ ਇਹ ਸੁਨੇਹਾ ਪਹੁੰਚਾਉਣ ਦਾ ਉਪਰਾਲਾ ਭਾਈ ਸਾਹਿਬ ਜੀ ਵੱਲੋਂ ਕੀਤਾ ਗਿਆ ਅਤੇ ਸਾਰੀਆਂ ਸੰਗਤਾਂ ਸਹਿਯੋਗ ਵੀ ਕਰੋ। ਮਹਾਰਾਜ ਦਾ ਜਿਵੇਂ ਬਚਨ ਹੈ, ਆਪ ਜਪੈ ਅਵਰਹਿ ਨਾਮ ਜਪਾਵੈ। ਸੋ ਆਪ ਵੀ ਨਾਮ ਜਪੋ, ਦੂਸਰੀਆਂ ਸੰਗਤਾਂ ਨੂੰ ਜਪਾਓ, ਆਪ ਵੀ ਸਹੀ ਰਸਤੇ ਚੱਲਣਾ, ਦੂਜਿਆਂ ਨੂੰ ਸਹੀ ਰਸਤੇ ਤੋਰਨਾ, ਫੇਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਖੁਸ਼ੀਆਂ ਪ੍ਰਾਪਤ ਹੋ ਸਕਦੀਆਂ ਨੇ। ਕਈ ਹਿੰਦੂ ਵੀਰਾਂ ਦੇ ਫੋਨ ਵੀ ਆਏ ਨੇ ਮੈਨੂੰ ਅਤੇ ਉਹਨਾਂ ਨੇ ਵੀ ਮਨ ਦੇ ਅੰਦਰ ਬੜਾ ਆਨੰਦ ਮਾਣਿਆ। ਜਿੰਨਾ ਵੀ ਸਤਿਕਾਰ ਆਪ ਕਰ ਸਕਦੇ ਹੋ, ਵੱਧ ਤੋਂ ਵੱਧ ਸਤਿਕਾਰ ਕਰੋ। ਸੋ ਆਪ ਜੀ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਹੈ ਜੋ ਆਪ ਅੱਗੇ ਅੱਗੇ ਸਾਰੀਆਂ ਸੰਗਤਾਂ ਨੂੰ ਸਹੀ ਰਸਤੇ ਲਾ ਰਹੇ ਹੋ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਹੀ ਗੁਰਮੁਖ ਪਿਆਰੇ ਚੜ੍ਹਦੀ ਕਲਾ ਵਿੱਚ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।